ਸੱਚੀ ਕਾਲ ਮੈਂ ਸੁਨੇਨਾ ਸਾਡੇ ਲੋਕ ਤੇ ਤੁਹਾਡਾ ਸਵਾਗਤ ਤੁਸੀਂ ਦੇਖ ਰਹੇ ਹੋ ਗਲੋਬਲ ਨਿਊਜ਼ ਰੁੱਕ ਕਰਦੇ ਹਾਂ ਪਹਿਲੀ ਖਬਰ ਵੱਲ ਆਂਧਰਾ ਪ੍ਰਦੇਸ਼ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਕੁਰਨੂਲ ਜ਼ਿਲ੍ਹੇ ਵਿੱਚ ਸਵੇਰੇ ਇੱਕ ਨਿੱਜੀ ਲਗਜ਼ਰੀ ਯਾਤਰੀ ਵਾਸ ਨੂੰ ਅੱਗ ਲੱਗ ਗਈ ਦੱਸਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਂਧਰਾ ਪ੍ਰਦੇਸ਼ ਦੇ ਕੁਰਨੂਲ ਜ਼ਿਲ੍ਹੇ ਵਿੱਚ ਇੱਕ বাস ਨੂੰ ਅੱਗ ਲੱਗਣ ਕਾਰਨ ਹੋਏ ਜਾਣੇ ਨੁਕਸਾਨ ਤੇ ਸ਼ੁੱਕਰਵਾਰ ਨੂੰ ਦੁੱਖ ਪ੍ਰਗਟ ਕੀਤਾ ਪੀਐਮ ਮੋਦੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕੀਤਾ ਆਂਧਰਾ ਪ੍ਰਦੇਸ਼ ਦੇ ਕੁਰਨੂਲ ਜ਼ਿਲ੍ਹੇ ਵਿੱਚ ਹਾਦਸੇ ਕਾਰਨ ਹੋਏ ਜਾਣੇ ਨੁਕਸਾਨ ਤੇ ਬਹੁਤ ਦੁੱਖ ਹੈ ਕੁਰਨੂਲ ਜ਼ਿਲ੍ਹੇ ਦੇ ਚੀਨਾ ਟੈਂਕਰ ਨੇੜੇ ਹైదరాబాద్ ਜਾਣ ਵਾਲੀ ਇੱਕ ਨਿੱਜੀ ਬੱਸ ਦੇ ਦੋ ਪਹੀਆ ਵਾਹਨ ਨਾਲ ਟਕਰਾਉਣ ਨਾਲ ਘੱਟੋ-ਘੱਟ 12 ਲੋਕਾਂ ਦੀ ਮੌਤ ਹੋ ਗਈ ਜਿਸ ਕਾਰਨ ਬੱਸ ਨੂੰ ਅੱਗ ਲੱਗੀ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਇਸ ਮੁਸ਼ਕਲ ਸਮੇਂ ਵਿੱਚ ਮੇਰੀ ਸੰਵੇਦਨਾਵਾਂ ਪ੍ਰਭਾਵਿਤ ਲੋਕਾਂ ਅਤੇ ਉਨ੍ਹਾਂ ਦੇ ਪਰਿਵਾਰਾਂ ਨਾਲ ਨੇ ਮੈਂ ਜ਼ਖਮੀਆਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਕਰਦਾ ਉਨ੍ਹਾਂ ਕਿਹਾ ਹਰੇਕ ਮ੍ਰਿਤਕ ਦੇ ਰਿਸ਼ਤੇਦਾਰਾਂ ਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਰਾਹਤ ਫੰਡ ਤੋਂ 2 ਲੱਖ ਰੁਪਏ ਦੀ ਐਕਸ ਗ੍ਰੇਸ਼ੀਆ ਰਾਸ਼ੀ ਮਿਲੇਗੀ ਜ਼ਖਮੀਆਂ ਨੂੰ 50000 ਰੁਪਏ ਮਿਲਣਗੇ ਸ਼ੁਰੂਆਤੀ ਰਿਪੋਰਟ ਅਨੁਸਾਰ ਹਾਈਵੇ ਤੇ ਇੱਕ ਮੋਟਰਸਾਈਕਲ ਦੀ ਬੱਸ ਨਾਲ ਜ਼ਬਰਦਸ ਮੋਟਰਸਾਈਕਲ ਦੇ ਬੱਸ ਦੇ ਹੇਠਾਂ ਆਉਣ ਤੋਂ ਬਾਅਦ ਦੋ ਪਹੀਆ ਵਾਹਨ ਕਸਿੱਟਿਆ ਗਿਆ ਤੇ ਬੱਸ ਦਾ ਬਾਲਨ ਟੈਂਕ ਖੁੱਲ ਗਿਆ ਜਿਸ ਕਾਰਨ ਬੱਸ ਨੂੰ ਅੱਗ ਲੱਗੀ ਪੁਲਿਸ ਨੇ ਕਿਹਾ ਕਿ ਸ਼ਾਰਟ ਸਰਕਟ ਕਾਰਨ ਬੱਸ ਦਾ ਦਰਵਾਜ਼ਾ ਜਾਮ ਹੋ ਗਿਆ ਅਤੇ ਬੱਸ ਮਿੰਟਾਂ ਵਿੱਚ ਸੜ ਕੇ ਸੁਆਹ ਹੋ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੂਬੇ ਭਰ ਵਿੱਚ ਲਿੰਕ ਸੜਕਾਂ ਦੀ ਗੁਣਵੱਤਾ ਜਾਂਚ ਲਈ ਇੱਕ ਵਿਸ਼ੇਸ਼ ਫਲਾਈਂਗ ਸਕਵਰਡ ਦੇ ਗਠਨ ਦਾ ਐਲਾਨ ਕੀਤਾ। ਇਸ ਕਦਮ ਦਾ ਮਕਸਦ ਸੜਕਾਂ ਦੀ ਮੁਰੰਮਤ ਅਤੇ ਉਸਾਰੀ ਦੇ ਕੰਮ ਵਿੱਚ ਪਾਰਦਰਸ਼ਤਾ ਅਤੇ ਗੁਣਵੱਤਾ ਨੂੰ ਯਕੀਨੀ ਬਣਾਉਣਾ। ਮੁੱਖ ਮੰਤਰੀ ਨੇ ਦੱਸਿਆ ਕਿ ਇਸ ਫਲਾਈਂਗ ਸਕਵਰਡ ਵਿੱਚ ਪੰਜਾਬ ਮੰਡੀ ਬੋਰਡ ਅਤੇ ਲੋਕ ਨਿਰਮਾਣ ਵਿਭਾਗ ਦੇ ਸੀਨੀਅਰ ਅਧਿਕਾਰੀ ਸ਼ਾਮਲ ਕੀਤੇ ਗਏ ਨੇ ਜੋ ਸੂਬੇ ਦੇ ਵੱਖ-ਵੱਖ ਹਿੱਸਿਆਂ ਵਿੱਚ ਚੱਲ ਰਹੇ ਮੁਰੰਮਤ ਕਾਰਜਾਂ ਦਾ ਅਚਾਨਕ ਮੌਇਨਾ ਕਰਨਗੇ। ਸਕਵਰਡ ਦੇ ਮੈਂਬਰ ਮਾਲਵਾ, ਮਾਝਾ ਅਤੇ ਦੁਆਬਾ ਖੇਤਰਾਂ ਦੀਆਂ ਸੜਕਾਂ ਦੀ ਗੁਣਵੱਤਾ, ਉਸਾਰ ਦੀ ਜਾਂਚ ਕਰਨਗੇ ਇਹ ਫੈਸਲਾ ਉਸ ਵੱਡੀ ਯੋਜਨਾ ਦਾ ਹਿੱਸਾ ਹੈ ਜੋ ਮੁੱਖ ਮੰਤਰੀ ਨੇ ਤਰੰਤਾਰਨ ਤੋਂ ਸ਼ੁਰੂ ਕੀਤੀ ਹੈ ਜਿਸ ਤਹਿਤ ਸੂਬੇ ਵਿੱਚ 19492 ਕਿਲੋਮੀਟਰ ਲਿੰਕ ਸੜਕਾਂ ਦੀ ਮੁਰੰਮਤ ਕੀਤੀ ਜਾਵੇਗੀ ਇਸ ਮਹੱਤਵਕਾਂਸ਼ੀ ਪ੍ਰੋਜੈਕਟ ਤੇ ਸਰਕਾਰ ਵੱਲੋਂ 3425 ਕਰੋੜ ਦੀ ਵੱਡੀ ਰਕਮ ਖਰਚ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਨੇ ਕਿਹਾ ਕਿ ਸੜਕਾਂ ਦੀ ਮੁਰੰਮਤ ਤੇ ਸਰਕਾਰੀ ਖਰਚ ਦਾ ਹਰੇਕ ਪੈਸਾ ਲੋਕਾਂ ਦੀ ਭਲਾਈ ਲਈ ਲਗਾਇਆ ਜਾ ਰਿਹਾ ਫਲਾਈਂਗ ਸਕਵਰਡ ਇਸ ਗੱਲ ਦੀ ਪੱਕੀ ਤਸਦੀਕ ਕਰੇਗਾ ਕਿ ਕਿਸੇ ਵੀ ਥਾਂ ਤੇ ਘਟੀਆ ਸਮਗਰੀ ਜਾਂ ਗੈਰ ਮਿਆਰੀ ਕੰਮ ਨਾ ਹੋਵੇ ਰੂਸੀ ਰਾਸ਼ਟਰਪਤੀ ਬਲਾਦੀਮਿਰ ਪੁਤਿਨ ਨੇ ਵੀਰਵਾਰ ਨੂੰ ਕਿਹਾ ਕਿ ਜੇ ਯੂਕਰੇਨ ਨੂੰ ਰੂਸ ਦੇ ਅੰਦਰ ਤੱਕ ਹਮਲਾ ਕਰਨ ਲਈ ਟਾਮਹਾਕ ਕ੍ਰੂਜ਼ ਮਿਜ਼ਾਈਲਾਂ ਵਰਗੇ ਲੰਬੀ ਦੂਰੀ ਦੇ ਹਥਿਆਰ ਦਿੱਤੇ ਜਾਂਦੇ ਨੇ ਤਾਂ ਰੂਸ ਦੀ ਪ੍ਰਤੀਕਿਰਿਆ ਜ਼ੋਰਦਾਰ ਅਤੇ ਹੈਰਾਨ ਕਰਨ ਵਾਲੀ ਹੋਵੇਗੀ ਪੁਤਿਨ ਨੇ ਰੂਸੀ ਪੰਗੋਲਿਕ ਸੁਸਾਇਟੀ ਦੀ ਇਤਿਹਾਸਾਰਵੀਂ ਕਾਂਗਰਸ ਦੇ ਮੌਕੇ ਤੇ ਟੈਲੀਵਿਜ਼ਨ ਦੇ ਪ੍ਰਸਾਰਿਤ ਆਪਣੇ ਸੰਬੋਧਨ 'ਚ ਟਿੱਪਣੀ ਕੀਤੀ ਪੁਤਿਨ ਨੇ ਬੁੜਾਪੇਸਟ ਭਾਰਤ ਦਾ ਰੱਦ ਹੋਣ ਰੂਸ ਦੀਆਂ ਦੋ ਸਭ ਤੋਂ ਵੱਡੀਆਂ ਤੇਲ ਕੰਪਨੀਆਂ ਤੇ ਨਵੀਆਂ ਪਾਬੰਦੀਆਂ ਲਾਉਣ ਅਤੇ ਰੂਸੀ ਖੇਤਰ 'ਚ ਅੰਦਰ ਤੱਕ ਹਮਲੇ ਕਰਨ ਲਈ ਯੂਕਰੇਨ ਦੇ ਰਾਸ਼ਟਰਪਤੀ ਜੇਲ ਬੋਲੋ ਲੰਬੀ ਦੂਰੀ ਦੇ ਹਥਿਆਰ ਪ੍ਰਾਪਤ ਕਰਨ ਦੀ ਸੰਭਾਵਨਾ ਨਾਲ ਜੁੜੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਆਏ ਕਿਹਾ ਉਹਨਾਂ ਨੇ તાਜਾ ਪਾਬੰਦੀਆਂ ਨੂੰ ਰੂਸ ਤੇ ਦਬਾਬ ਬਣਾਉਣ ਦੀ ਇੱਕ ਹੋਰ ਕੋਸ਼ਿਸ਼ ਦੱਸਿਆ ਪੁਤਿਨ ਨੇ ਕਿਹਾ ਕਿ ਕੋਈ ਵੀ ਸਵੈ ਮਾਨ ਵਾਲਾ ਦੇਸ਼ ਬਾਹਰੀ ਦਬਾਅ ਅੱਗੇ ਨਹੀਂ ਝੁਕ ਸਕਦਾ ਖਾਸ ਕਰਕੇ ਰੂਸ ਵਰਗਾ ਦੇਸ਼ ਕਦੇ ਨਹੀਂ ਉਹਨਾਂ ਯਾਦ ਦੁਵਾਇਆ ਕਿ ਰੂਸ ਤੇ ਜ਼ਿਆਦਾਤਰ ਅਮਰੀਕੀ ਪਾਬੰਦੀਆਂ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਰਾਸ਼ਟਰਪਤੀ ਵਜੋਂ ਪਹਿਲੇ ਕਾਰਜਕਾਲ ਦੌਰਾਨ ਲਾਈਆਂ ਪਈਆਂ ਸਨ ਪੁਤਿਨ ਨੇ ਕਿਹਾ ਕਿ 16 ਅਕਤੂਬਰ ਨੂੰ ਫੋਨ ਤੇ ਗੱਲਬਾਤ ਦੌਰਾਨ ਬੁਡਾਪੇਸਟ ਇੱਕ ਮੀਟਿੰਗ ਦਾ ਨੂੰ ਰੱਦ ਨਹੀਂ ਸਗੋ ਮੁੱਲਤਵੀ ਕਰ ਦਿੱਤਾ ਗਿਆ ਪੁਤਿਨੇ ਦੋਵਾਂ ਟੀਰਾ ਦੇ ਪਰਦੇ ਦੇ ਪਿੱਛੇ ਸੰਪਰਕ ਬਣਾਈ ਰੱਖਣ ਦਾ ਸੰਕੇਤ ਦਿੰਦੇ ਹੋਏ ਕਿਹਾ ਕਿ ਸਾਡਾ ਮੰਨਣਾ ਹੈ ਕਿ ਗਲਬਤ ਕਿਸੇ ਵੀ ਵਿਵਾਦ ਜਾਂ ਜੰਗ ਨਾਲੋਂ ਬਿਹਤਰ ਹੈ ਵੈਨਜ਼ੁਏਲਾ ਦੇ ਰਾਸ਼ਟਰਪਤੀ ਨਿਕੋਲਸ ਮਦੂਰੋ ਨੇ ਇੱਕ ਟੀਵੀ ਪ੍ਰੋਗਰਾਮ 'ਚ ਕਿਹਾ ਕਿ ਉਹਨਾਂ ਦੇ ਦੇਸ਼ ਨੇ ਅਮਰੀਕੀ ਖਤਰੇ ਦਾ ਮੁਕਾਬਲਾ ਕਰਨ ਲਈ ਰੂਸ ਤੋਂ ਮਿਲੀਆਂ 5000 ਇਗਲਾ ਐਸ ਮਿਜ਼ਾਈਲਾਂ ਤਾਇਨਾਤ ਕੀਤੀਆਂ ਨੇ ਮਦੂਰੋ ਨੇ ਕਿਹਾ ਕਿ ਸਾਡੇ ਕੋਲ 5000 ਮਿਜ਼ਾਈਲਾਂ ਨੇ ਜੋ ਦੇਸ਼ ਦੀ ਸ਼ਾਂਤੀ ਅਤੇ ਆਜ਼ਾਦੀ ਰੱਖਿਆ ਕਰਨਗੀਆਂ ਇਹ ਮਿਜ਼ਾਈਲਾਂ ਹਵਾ 'ਚ ਘਟਦੂਰੀ ਦੇ ਹਮਲਿਆਂ ਨੂੰ ਰੋਕਣ ਲਈ ਤਾਇਨਾਤ ਕੀਤੀਆਂ ਗਈਆਂ ਨੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਹਥਿਆਰ ਕਿਸੇ ਵੀ ਸਾਮਰਾਜੀ ਖਤਰੇ ਦਾ ਜਵਾਬ ਦੇਣ ਲਈ ਨੇ ਅਤੇ ਵੈਨਜ਼ੁਏਲਾ ਦੀ ਫੌਜ ਆਪਣੀ ਇੱਕ ਇੱਕ ਇੰਚ ਜ਼ਮੀਨ ਦੀ ਰੱਖਿਆ ਕਰਨ ਲਈ ਤਿਆਰ ਹੈ ਅਮਰੀਕਾ ਨੇ ਮਦੂਰੋ ਤੇ 7 ਅਗਸਤ ਨੂੰ ਪੰਜਾਬ ਮੀ $1 ਡਾਲਰ ਲਗਭਗ 420 ਕਰੋੜ ਰੁਪਏ ਦਾ ਇਨਾਮ ਰੱਖਿਆ ਸੀ ਇਸ ਤੋਂ ਇਲਾਵਾ ਉਸ ਨਾਲ ਜੁੜੀਆਂ 700 ਮਿਲੀਅਨ ਡਾਲਰ ਤੋਂ ਵੱਧ ਦੀਆਂ ਜਾਇਦਾਦਾਂ ਵੀ ਜਬਤ ਕੀਤੀਆਂ ਗਈਆਂ ਨੇ ਇਨ੍ਹਾਂ ਚ ਦੋ ਨਿੱਜੀ ਜੈੱਟ ਵੀ ਸ਼ਾਮਿਲ ਨੇ 트럼ਪ ਪ੍ਰਸ਼ਾਸਨ ਦਾ ਦੋਸ਼ ਹੈ ਕਿ ਮਾਦੂਰੋ ਡਰੱਗਸ ਸਮਗਲਰ ਅਤੇ ਡਰੱਗ 카르텔ਾ ਨਾਲ ਮਿਲ ਕੇ ਅਮਰੀਕਾ ਚ ਫੈਂਟਨਾਈਲ ਮਿਲਿਆ ਕੋਕੀਨ ਵੇਚ ਰਿਹਾ ਅਮਰੀਕੀ ਪਾਬੰਦੀਆਂ ਦੇ ਜਵਾਬ ਵਿੱਚ ਚੀਨ ਦੀਆਂ ਪ੍ਰਮੁੱਖ ਸਰਕਾਰੀ ਮਾਲਕੀ ਵਾਲੀਆਂ ਤੇਲ ਕੰਪਨੀਆਂ ਨੇ ਹਾਲ ਹੀ ਵਿੱਚ ਰੂਸ ਦੀਆਂ ਪ੍ਰਮੁੱਖ ਤੇਲ ਕੰਪਨੀਆਂ ਰੋਸਨੇਫਟ ਅਤੇ ਲੂਕੋਇਲ ਤੋਂ ਰੂਸੀ ਕੱਚੇ ਤੇਲ ਦੀ ਸਮੁੰਦਰੀ ਖਰੀਦ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ। ਇਸ ਫੈਸਲੇ ਨੇ ਵਿਸ਼ਵ ਊਰਜਾ ਬਾਜ਼ਾਰਾਂ ਵਿੱਚ ਹਲਚਲ ਮਚਾ ਦਿੱਤੀ ਕਿਉਂਕਿ ਚੀਨ ਰੂਸ ਦਾ ਸਭ ਤੋਂ ਵੱਡਾ ਤੇਲ ਆਯਾਤਕ ਹੈ। ਅਮਰੀਕਾ ਨੇ ਰੂਸ ਦੀਆਂ ਪ੍ਰਮੁੱਖ ਤੇਲ ਕੰਪਨੀਆਂ ਰੋਸਨੇਫਟ ਅਤੇ ਲੂਕੋਇਲ ਤੇ ਨਵੀਆਂ ਪਾਬੰਦੀਆਂ ਲਗਾਈਆਂ ਨੇ ਉਹਨਾਂ ਦੀਆਂ ਅਮਰੀਕੀ ਸੰਪਤੀਆਂ ਨੂੰ ਜ਼ਬਤ ਕਰ ਦਿੱਤਾ ਗਿਆ ਅਤੇ ਅਮਰੀਕੀ ਕੰਪਨੀਆਂ ਨੂੰ ਉਹਨਾਂ ਨਾਲ ਕਾਰੋਬਾਰ ਕਰਨ ਤੋਂ ਰੋਕ ਸਰਕਾਰੀ ਮਾਲਕੀ ਵਾਲੀਆਂ ਤੇਲ ਕੰਪਨੀਆਂ ਪੈਟਰੋ ਚైనా ਸਿਨੋਪੈਕ ਸੀਐਨਓਸੀ ਅਤੇ ਜेन ਹੁਆ ਆਇਲ ਨੇ ਇਨਾ ਪਵੰਦੀਆਂ ਦੇ ਜਵਾਬ ਵਿੱਚ ਰੂਸੀ ਤੇਲ ਦੀ ਸਮੁੰਦਰੀ ਖਰੀਦ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਭਾਰਤ ਦਾ ਰੁਖ ਭਾਰਤ ਦੀ ਪ੍ਰਮੁੱਖ ਰਿਫਾਈਨਰੀ ਕੰਪਨੀ ਰਿਲਾਈਐਂਸ ਇੰਡਸਟਰੀਜ਼ ਨੇ ਵੀ ਆਪਣੇ ਲੰਬੇ ਸਮੇਂ ਦੇ ਇਕਰਾਰਨਾਮੇ ਦੇ ਤਹਿਤ ਰੋਸਨੇਫਟ ਤੋਂ ਤੇਲ ਆਯਾਤ ਨੂੰ ਰੋਕਣ ਦਾ ਫੈਸਲਾ ਕੀਤਾ ਚੀਨ ਅਤੇ ਭਾਰਤ ਦੁਆਰਾ ਰੂਸੀ ਤੇਲ ਦੀ ਆਪਣੀ ਖਰੀਦ ਨੂੰ ਘਟਾਉਣ ਦੇ ਨਾਲ ਰੂਸ ਦੇ ਤੇਲ ਆਯਾਤ ਵਿੱਚ ਗਿਰਾਵਟ ਆ ਸਕਦੀ ਹੈ ਜਿਸ ਨਾਲ ਵਿਸ਼ਵ ਵਿਆਪੀ ਤੇਲ ਸਪਲਾਈ ਲੜੀ ਪ੍ਰਭਾਵਿਤ ਹੋ ਸਕਦੀ ਹੈ ਦੇਸ਼ ਦੇ ਉੱਤਰ ਪੂਰਬੀ ਹਿੱਸੇ ਵਿੱਚ ਫੌਜੀ ਟਿਕਾਣਿਆਂ ਤੇ ਡਰੋਨ ਹਮਲਿਆਂ ਦੇ ਜਵਾਬ ਵਿੱਚ ਨਜ਼ੀਰੀਆਈ ਫੌਜ ਨੇ ਪੰਜਾਬ ਤੋਂ ਵੱਧ ਬੋਕੋ ਹਰਾਮਤਵਾਦੀਆਂ ਨੂੰ ਮਾਰ ਦਿੱਤਾ ਫੌਜ ਨੇ ਵੀਰਵਾਰ ਨੂੰ ਐਲਾਨ ਕੀਤਾ ਕਿ ਬਿਆਨ ਵਿੱਚ ਫੌਜ ਦੇ ਬੁਲਾਰੇ ਸਾਨੀ ਉਬਾ ਨੇ ਕਿਹਾ ਕਿ ਅੱਤਵਾਦੀਆਂ ਨੇ ਵੀਰਵਾਰ ਸਵੇਰੇ ਬੋਰ ਨੂੰ ਅਤੇ ਯੂਬੇ ਸੁੱਬਿਆਂ ਵਿੱਚ ਫੌਜੀ ਟਿਕਾਣਿਆਂ ਤੇ ਇੱਕੋ ਸਮੇਂ ਕਈ ਹਮਲੇ ਕੀਤੇ ਫੌਜ ਨੇ ਕਿਹਾ ਕਿ ਜ਼ਮੀਨੀ ਅਤੇ ਹਵਾਈ ਹਮਲਿਆਂ ਦੇ ਸੁਮੇਲ ਨੇ ਫੌਜ ਨੂੰ ਅੱਤਵਾਦੀਆਂ ਨੂੰ ਹਰਾਉਣ ਵਿੱਚ ਮਦਦ ਕੀਤੀ ਜਿਨ੍ਹਾਂ ਨੇ ਉਤਰੀ ਕੈਮਰੂਨ ਅਤੇ ਯੂਬੇ ਰਾਜ ਦੇ ਕਟਾਰ ਕੋ ਪਿੰਡ ਤੋਂ ਹਮਲੇ ਸ਼ੁਰੂ ਕੀਤੇ ਬੁਲਾਰੇ ਨੇ ਅੱਗੇ ਕਿਹਾ ਕਿ ਹਵਾਈ ਫੌਜ ਦੁਆਰਾ ਸਮਰਥਤ ਵਿਚ ਅੱਗੇ ਵਧ ਰਹੀ ਹੈ ਅਤੇ 70 ਤੋਂ ਵੱਧ ਜ਼ਖਮੀ ਅੱਤਵਾਦੀਆਂ ਦਾ ਪਿੱਛਾ ਕਰ ਰਹੀ ਹੈ। ਪਿਛਲੇ ਮਹੀਨੇ ਬੋਕੋ ਹਰਾਮ ਅੱਤਵਾਦੀਆਂ ਨੇ ਉੱਤਰ ਪੂਰਬੀ ਨਾਈਜੀਰੀਆ ਦੇ ਦਰੂਲਜ਼ਮਾਲ ਪਿੰਡ ਤੇ ਰਾਤ ਦੇ ਸਮੇਂ ਹੋਏ ਹਮਲੇ ਵਿੱਚ ਘੱਟੋ ਘੱਟ 60 ਲੋਕਾਂ ਦੀ ਮੌਤ ਹੋ ਗਈ ਸੀ। ਹਾਲੀ ਦੇ ਦਿਨਾਂ ਵਿੱਚ ਬੋਕੋ ਹਰਾਮ ਦੇ ਹਮਲੇ ਵਧੇ ਨੇ ਜਿਸ ਨਾਲ ਨਾਈਜੀਰੀਆ ਦੇ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਹੋਇਆ ਜੋ ਪਹਿਲਾਂ ਹੀ ਅਸ਼ਾਂਤੀ ਨਾਲ ਝੂਝ ਰਹੇ ਨੇ। ਨਿਊਜ਼ੀਲੈਂਡ ਵਿੱਚ ਲਗਭਗ 1 ਲੱਖ ਨਰਸਾਂ ਅਧਿਆਪਕ ਅਤੇ ਜਨਤਕ ਖੇਤਰ ਦੇ ਕਰਮਚਾਰੀ ਵੀਰਵਾਰ ਨੂੰ ਦੇਸ਼ ਵਿਆਪੀ ਹੜਤਾਲ ਤੇ ਗੇ ਸਿਹਤ ਅਤੇ ਸਿੱਖਿਆ ਸੇਵਾਵਾਂ ਲਈ ਸਰਕਾਰ ਤੋਂ ਬਿਹਤਰ ਨਿਵੇਸ਼ ਅਤੇ ਸਰੋਤਾਂ ਦੀ ਮੰਗ ਕਰਦੇ ਹੋਏ ਇਸ ਨੂੰ ਦੇਸ਼ ਦੇ ਇਤਿਹਾਸ ਵਿੱਚ ਸਭ ਤੋਂ ਵੱਡੀਆਂ ਹੜਤਾਲਾਂ ਵਿੱਚੋਂ ਇੱਕ ਮੰਨਿਆ ਜਾਂਦਾ ਇਸ ਹੜਤਾਲ ਵਿੱਚ 60 ਹਜ਼ਾਰ ਤੋਂ ਵੱਧ ਸਕੂਲ ਅਧਿਆਪਕ 40 ਹਜ਼ਾਰ ਨਰਸਾਂ ਅਤੇ ਪੈਰਾਮੈਡਿਕਸ ਅਤੇ 15 ਹਜ਼ਾਰ ਜਨਤਕ ਸੇਵਾ ਕਰਮਚਾਰੀ ਸ਼ਾਮਲ ਸਨ ਵੈਲਿੰਗਟਨ ਅਤੇ ਹੋਰ ਖੇਤਰਾਂ ਵਿੱਚ ਬਹੁਤ ਜ਼ਿਆਦਾ ਮੌਸਮ ਅਤੇ ਰੱਦ ਹੋਣ ਦੇ ਬਾਵਜੂਦ ਹਜ਼ਾਰਾਂ ਲੋਕਾਂ ਨੇ ਰੈਲੀਆਂ ਵਿੱਚ ਹਿੱਸਾ ਲਿਆ ਅਤੇ ਸਿੱਖਿਆ ਅਤੇ ਸਿਹਤ ਸ ਕਿਤਾ ਨਰਸ ਵੈਕਸ ਕੈਲਸੀ ਨੇ ਆਕਲੈਂਡ ਵਿੱਚ ਇੱਕ ਰੈਲੀ ਵਿੱਚ ਕਿਹਾ ਮਰੀਜ਼ਾਂ ਨੂੰ ਹਾਲਾਤ ਸੁਧਰਨ ਤੋਂ ਪਹਿਲਾਂ ਦੁੱਖ ਨਹੀਂ ਚੱਲਣਾ ਚਾਹੀਦਾ ਜਾਂ ਮਰਨਾ ਨਹੀਂ ਚਾਹੀਦਾ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੇ ਭਾਈਚਾਰਕ ਬੁਨਿਆਦੀ ਢਾਂਚੇ ਵਿੱਚ ਨਿਵੇਸ਼ ਕਰੇ ਨਾ ਕਿ ਇਸ ਨੂੰ ਘਟੇ ਸਕੂਲ ਅਧਿਆਪਕ ਪਾਲ ਸਟੀਵਨਜ਼ ਨੇ ਕਿਹਾ ਕਿ ਅਧਿਆਪਕ ਆਪਣੇ ਪਿਆਰੇ ਪੇਸ਼ੇ ਅਤੇ ਦੇਸ਼ ਨੂੰ ਇਸ ਲਈ ਛੱਡ ਰਹੇ ਸਨ ਕਿਉਂਕਿ ਉਹ ਕੱਟ ਮਲਵਾਨ ਮਹਿਸੂਸ ਕਰਦੇ ਨੇ ਘਟਚੋਰ ਸਰਕਾਰ ਨਾਲ ਸਮੂਹਿਕ ਸੌਦੇਬਾਜ਼ੀ ਅਸਫਲ ਹੋਣ ਤੋਂ ਬਾਅਦ ਯੂਨੀਅਨ ਮੈਂਬਰਾਂ ਨੇ ਹੜਤਾਲ ਲਈ ਵੋਟ ਕੀਤੀ ਮੁੱਖ ਸ਼ਿਕਾਇਤਾਂ ਉਹੀ ਸਨ ਨਾਕਾਫੀ ਤਨਖਾਹ ਆਸੁਰਖਿਅਤ ਸਟਾਫ ਰੋਟ ਅਤੇ ਮਾੜੀਆਂ ਕੰਮ ਕਰਨ ਦੀਆਂ ਸਥਿਤੀਆਂ ਪਿਛਲੇ ਕੁਝ ਦਿਨਾਂ ਤੋਂ ਦਿੱਲੀ ਵਿੱਚ ਵਿਗੜਦੀ ਹਵਾ ਦੀ ਗੁਣਵੱਤਾ ਜਨਤਾ ਅਤੇ ਸਰਕਾਰ ਦੋਵਾਂ ਲਈ ਸਿਰਦਰਦੀ ਬਣ ਗਈ ਹੈ ਹਵਾ ਦੀ ਗੁਣਵੱਤਾ ਵਿੱਚ ਸੁਧਾਰ ਅਤੇ ਪ੍ਰਦੂਸ਼ਣ ਘਟਾਉਣ ਲਈ ਦਿੱਲੀ ਸਰਕਾਰ ਰਾਜਧਾਨੀ ਵਿੱਚ ਨਕਲੀ ਮੀਂਹ ਪਾਉਣ ਦੀ ਤਿਆਰੀ ਕਰ ਰਹੀ ਹੈ ਇਸ ਲਈ ਕਲਾਊਡ ਸੀਡਿੰਗ ਦੀ ਲੋੜ ਹੈ ਕਲਾਊਡ ਸੀਡਿੰਗ ਦਾ ਇੱਕ ਸਫਲ ਟਰਾਇਲ ਵੀਰਵਾਰ ਨੂੰ ਪੂਰਾ ਹੋਇਆ ਦਿੱਲੀ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਇਸ ਟਰਾਇਲ ਨੂੰ ਰਾਜਧਾਨੀ ਲਈ ਇਤਿਹਾਸਕ ਦੱਸਿਆ ਉਹਨਾਂ ਨੇ ਕਿਹਾ ਕਿ ਦਿੱਲੀ ਸਰਕਾਰ 29 ਅਕਤੂਬਰ ਨੂੰ ਨਕਲੀ ਮੀਂਹ ਪਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ ਇਹ ਤਰੀਕ ਇਸ ਲਈ ਚੁਣੀ ਗਈ ਹੈ ਕਿਉਂਕਿ ਮੌਸਮ ਵਿਭਾਗ ਨੇ ਦਿੱਲੀ ਵਿੱਚ ਬਦਲਵਾਈ ਵਾਲੇ ਮੌਸਮ ਆਪਸ਼ਾਲੀ ਹੋ ਗਿਆ ਮਨਜਿੰਦਰ ਸਿੰਘ ਸਿਰਸਾ ਨੇ ਇਸ ਦਿਨ ਨੂੰ ਦਿੱਲੀ ਇਤਿਹਾਸਿਕ ਦੱਸਿਆ ਉਹਨਾਂ ਕਹਾਂਗੇ ਦਿੱਲੀ ਸਰਕਾਰ ਨੇ ਅੱਜ ਇੱਕੋ ਇਤਿਹਾਸਿਕ ਸਫਲਤਾ ਪ੍ਰਾਪਤ ਕੀਤੀ ਹੈ ਦਿੱਲੀ ਵਿੱਚ ਪਹਿਲੀ ਵਾਰ ਕਲਾਊਡ ਸੀਡਿੰਗ ਦਾ ਸਫਲਤਾਪੂਰਵਕ ਟ੍ਰਾਇਲ ਕੀਤਾ ਗਿਆ ਇਹ ਟ੍ਰਾਇਲ IIT Kanpur ਦੁਆਰਾ ਕੀਤਾ ਗਿਆ ਸੀ ਮੌਸਮ ਵਿਭਾਗ ਦੇ ਅਨੁਸਾਰ 28, 29 ਅਤੇ 30 ਅਕਤੂਬਰ ਨੂੰ ਦਿੱਲੀ ਵਿੱਚ ਬੱਦਲਵਾਈ ਰਹੇਗੀ। ਦਿੱਲੀ ਸਰਕਾਰ 29 ਅਕਤੂਬਰ ਨੂੰ ਨਕਲੀ ਮੀਂਹ ਪਾਉਣ ਲਈ ਪੌਟਿਕ ਜਾਂਚ ਅਤੇ அனுமਤੀਆਂ ਦੇ ਨਾਲ ਪੂਰੀ ਤਰ੍ਹਾਂ ਤਿਆਰ ਹੈ। ਮੁੱਖ ਮੰਤਰੀ ਰੇਖਾ ਗੁਪਤਾ ਨੇ ਹੁਣ ਪੁਸ਼ਟੀ ਕੀਤੀ ਹੈ ਕਿ ਦਿੱਲੀ ਵਿੱਚ ਨਕਲੀ ਮੀਂਹ ਪਵੇਗਾ। ਉਨ੍ਹਾਂ ਨੇ ਆਪਣੇ ਅਧਿਕਾਰਿਤ ਇੰਸਟਾਗ੍ਰam ਹੈਂਡਲ ਰਾਹੀਂ ਦਿੱਲੀ ਵਿੱਚ ਕਲਾਊਡ ਸੀਡਿੰਗ ਪ੍ਰੋਜੈਕਟ ਦੀ ਮਿਤੀ ਦਾ ਐਲਾਨ ਕੀਤਾ। ਮੁੱਖ ਮੰਤਰੀ ਰੇਖਾ ਗੁਪਤਾ ਨੇ ਐਲਾਨ ਕੀਤਾ ਕਿ ਦਿੱਲੀ ਵਿੱਚ ਪਹਿਲੀ ਵਾਰ ਕਲਾਊਡ ਸੀਡਿੰਗ ਰਾਹੀਂ ਨਕਲੀ ਮੀਂਹ ਪਾਉਣ ਦੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਨੇ। ਅੱਜ ਲਈ ਸਿਰਫ ਇੰਨੇ ਹੁਣ ਮੈਨੂੰ ਤੇ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ